ਬਹਿਬਲ ਕਲਾਂ ਗੋਲੀਕਾਂਡ ਨੂੰ ਲੈ ਕੇ ਵੱਡੀ ਖਬਰ ਆਈ ਹੈ। ਬਹਿਬਲ ਕਲਾਂ ਗੋਲੀ ਕਾਂਡ ਕੇਸ ਹੁਣ ਚੰਡੀਗੜ੍ਹ ਵਿੱਚ ਚੱਲੇਗਾ। ਹਾਈ ਕੋਰਟ ਨੇ ਟ੍ਰਾਇਲ ਕੇਸ ਫਰੀਦਕੋਟ ਤੋਂ ਚੰਡੀਗੜ੍ਹ ਟਰਾਂਸਫਰ ਕਰ ਦਿੱਤਾ ਹੈ। ਕੋਰਟ ਦੇ ਫੈਸਲੇ ਤੋਂ ਬਾਅਦ ਬੇਅਦਬੀ ਕਾਂਡ ਦੇ ਇਨਸਾਫ ਲਈ ਲੰਮੇ ਸਮੇਂ ਤੋਂ ਸੰਘਰਸ਼ ਕਰ ਰਹੇ ਸੁਖਰਾਜ ਸਿੰਘ ਨਿਆਮੀਵਾਲਾ ਨੇ ਪੰਜਾਬ ਸਰਕਾਰ ਦੀ ਸਖਤ ਸ਼ਬਦਾਂ ਵਿੱਚ ਨਿਖੇਧੀ ਕੀਤੀ ਹੈ। ਉਹਨਾਂ ਕਿਹਾ ਕਿ ਲਾਹਨਤ ਹੈ ਸਾਰੇ ਸਿਸਟਮ ਤੇ, ਜਿੱਥੇ ਦੋਸ਼ੀਆਂ ਦੀਆਂ ਅਰਜ਼ੀਆਂ ਤੇ ਸੁਣਵਾਈਆਂ ਕੀਤੀਆਂ ਜਾਂਦੀਆਂ ਹਨ। ਜਿੱਥੇ ਦੋਸ਼ੀਆਂ ਨੂੰ ਜੇਲ੍ਹਾਂ ਵਿੱਚ ਰੱਖਣਾ ਚਾਹੀਦਾ ਹੈ, ਉੱਥੇ ਉਹਨਾਂ ਦੀਆਂ ਗੱਲਾਂ ਸੁਣੀਆਂ ਜਾ ਰਹੀਆਂ ਹਨ ਤੇ ਉਹਨਾਂ ਦੀ ਸੁਵਿਧਾ ਅਨੁਸਾਰ ਕੇਸ ਟਰਾਂਸਫਰ ਕੀਤਾ ਗਿਆ।
ਬਹਿਬਲ ਕਲਾਂ ਦੇ ਵਿੱਚ ਜਿਹੜਾ ਅੱਜ ਸਰਕਾਰ ਵੱਲੋਂ ਜਾਂ ਅਦਾਲਤਾਂ ਵੱਲੋਂ ਫੈਸਲਾ ਆਇਆ, ਬਹੁਤ ਹੀ ਘਟੀਆ, ਨਿੰਦਣਯੋਗ ਆ। ਜਿਹੜੀ ਜਿੰਨੇ ਸ਼ਬਦਾਂ ਦੇ ਵਿੱਚ ਉਹਦੀ ਨਿਖੇਧੀ ਕੀਤੀ ਜਾਵੇ, ਜਿੰਨਾ ਉਹਦਾ ਰੋਸ ਕੀਤਾ ਜਾਵੇ, ਓਨਾ ਹੀ ਥੋੜਾ। ਇੱਕ ਇੱਕ ਦੋਸ਼ੀ ਦੀ ਐਪਲੀਕੇਸ਼ਨ ਦੇ ਉੱਤੇ, ਉਹ ਵੀ ਉਸ ਦੋਸ਼ੀ ਦੀ ਐਪਲੀਕੇਸ਼ਨ ਤੇ ਜਿਨ੍ਹਾਂ ਨੇ ਸ਼ਰੇਆਮ ਗੋਲੀਆਂ ਮਾਰ ਕੇ ਸਾਡੇ ਬੰਦੇ ਮਾਰੇ ਆ। ਮੇਰੇ ਪਿਤਾ ਜੀ ਸ਼ਹੀਦ ਭਾਈ ਕ੍ਰਿਸ਼ਨ ਭਗਵਾਨ ਸਿੰਘ ਜੀ ਨੂੰ ਗੋਲੀਆਂ ਮਾਰੀਆਂ ਅਤੇ ਦੂਜੇ ਵੀਰ ਗੁਰਜੀਤ ਸਿੰਘ ਸਰਾਵਾਂ ਨੂੰ ਬਹਿਬਲ ਕਲਾਂ ਦੇ ਵਿੱਚ ਜਿਹੜੀਆਂ ਗੋਲੀਆਂ ਮਾਰ ਕੇ ਸ਼ਹੀਦ ਕੀਤਾ। ਸੋ ਉਹਨਾਂ ਲੋਕਾਂ ਦੀਆਂ ਅਰਜ਼ੀਆਂ ਦੇ ਉੱਤੇ ਸਰਕਾਰਾਂ ਜਾਂ ਸਿਸਟਮ ਸੁਣਵਾਈ ਕਰਦਾ। ਪਹਿਲਾਂ ਚਾਰ ਕੁ ਦਿਨ ਪਹਿਲਾਂ ਉਸ ਬਲਾਤਕਾਰੀ ਦੇ ਸਬੰਧ ਦੇ ਵਿੱਚ ਇੱਕ ਪਟੀਸ਼ਨ ਸੀਗੀ ਜਿਹਦਾ ਕੇਸ ਟਰਾਂਸਫਰ ਕੀਤਾ ਜਾਂਦਾ ਚੰਡੀਗੜ੍ਹ, ਉਹ ਹੋਇਆ। ਸੋ ਅੱਜ ਇੱਕ ਦੋਸ਼ੀ ਦੀ ਇੱਕ ਦੋਸ਼ੀ ਦੀ ਐਪਲੀਕੇਸ਼ਨ ਤੇ ਸੁਣਵਾਈ ਹੋਈ ਹੈ ਕਿ ਬਹਿਬਲ ਕਲਾਂ ਦਾ ਕੇਸ ਆ ਜਿਹੜਾ ਚੰਡੀਗੜ੍ਹ ਟਰਾਂਸਫਰ ਕੀਤਾ ਜਾ ਰਿਹਾ, ਇਸ ਗੱਲ ਦੇ ਲਈ ਕਿ ਉਹਨੂੰ ਖਤਰਾ। ਸਾਡੇ ਇੱਥੇ ਸੌ ਤੋਂ ਡੇਢ ਸੌ ਤੋਂ ਵੱਧ ਗਵਾਹ ਨੇ ਜਿਹੜੇ ਬਹਿਬਲ ਕਲਾਂ ਦੇ ਨੇ, ਕੋਟਕਪੂਰਾ ਦੇ ਨੇ, ਜਿਹੜੇ ਬਹਿਬਲ ਕਲਾਂ ਦੇ ਨਾਲ ਦੇ ਆਸੇ-ਪਾਸੇ ਦੇ ਪਿੰਡਾਂ ਦੇ ਨੇ, ਬਰਗਾੜੀ ਪਿੰਡਾਂ ਦੇ ਨੇ। ਉਹ ਗਵਾਹਾਂ ਨੂੰ ਫਰੀਦਕੋਟ ਪੱਚੀ ਕਿਲੋਮੀਟਰ ਪੈਂਦਾ, ਗਵਾਹੀਆਂ ਦੇ ਲਈ ਉਹਨਾਂ ਨੂੰ ਉੱਥੇ ਜਾਣਾ ਠੀਕ ਰਹੂਗਾ ਕਿ ਢਾਈ ਸੌ ਕਿਲੋਮੀਟਰ ਚੰਡੀਗੜ੍ਹ ਠੀਕ ਰਹੂਗਾ? ਜਿਹੜੇ ਬੰਦੇ ਨੂੰ ਜੇਲ੍ਹਾਂ 'ਚ ਰੱਖਣਾ ਚਾਹੀਦਾ, ਜਿਹੜੇ ਬੰਦੇ ਦੀਆਂ ਜਗ੍ਹਾ ਜੇਲ੍ਹਾਂ, ਜਿਨ੍ਹਾਂ ਨੂੰ ਜੇਲ੍ਹਾਂ 'ਚ ਬੰਦ ਕਰਨਾ ਚਾਹੀਦਾ, ਉਹਨਾਂ ਦੀਆਂ ਐਪਲੀਕੇਸ਼ਨਾਂ ਤੇ ਸੁਣਵਾਈਆਂ ਕਰਕੇ ਕੇਸ ਨੂੰ ਚੰਡੀਗੜ੍ਹ ਟਰਾਂਸਫਰ ਕੀਤਾ ਜਾ ਰਿਹਾ। ਸੋ ਇਹ ਕਿੱਥੋਂ ਦਾ ਇਨਸਾਫ ਹੋਇਆ? ਅਸੀਂ ਇਸ ਸਰਕਾਰ ਨੂੰ ਅੱਜ ਵੀ ਕਹਿੰਦੇ ਹਾਂ ਤੇ ਲੋਕਾਂ ਨੂੰ ਵੀ ਦਰਖਾਸਤ ਕਰਦੇ ਹਾਂ ਕਿ ਫੈਸਲਾ ਤੁਸੀਂ ਕਰਨਾ। ਅੱਜ ਵੋਟਾਂ ਦੇ ਨੇੜੇ ਉਹ ਚੀਜ਼ ਆਈ ਹੈ, ਅੱਜ ਇਲੈਕਸ਼ਨਾਂ ਦੇ ਨੇੜੇ ਇਹ ਫੈਸਲੇ ਆਏ ਆ, ਤੇ ਕੀ ਸਰਕਾਰ ਦੇ ਵਕੀਲ ਸੁੱਤੇ ਪਏ ਆ? ਕੀ ਐਡਵੋਕੇਟ ਜਨਰਲ ਸੁੱਤੇ ਪਏ ਆ? ਚੌਵੀ ਘੰਟੇ ਚ ਇਨਸਾਫ ਦੇਣ ਵਾਲੀ ਸਰਕਾਰ ਅੱਜ ਇਹਨਾਂ ਇਹਨਾਂ ਚੀਜ਼ਾਂ ਤੇ ਲੋਕਾਂ ਨੂੰ ਗੁੰਮਰਾਹ ਕਰਨ ਪ੍ਰਚਾਰ ਕਰਕੇ ਸਰਕਾਰ ਬਣੀ ਆ, ਤੇ ਅੱਜ ਇਹਨਾਂ ਚੀਜ਼ਾਂ ਤੇ ਚੁੱਪ ਬੈਠੀ ਆ। ਪਹਿਲਾਂ ਸਰਸੇ ਵਾਲੇ ਨੂੰ ਤੁਸੀਂ ਚੰਡੀਗੜ੍ਹ ਦੇ ਵਿੱਚ ਕੇਸ ਦੇ ਵਿੱਚ ਲੈ ਗਏ ਹੋ, ਉੱਥੇ ਉਹਨੂੰ ਕਤਲ ਦੇ ਕੇਸ 'ਚ ਬਰੀ ਕਰਤਾ। ਜਿਹੜੇ ਕੇਸ 'ਚ ਸਜ਼ਾ ਭੁਗਤ ਰਿਹਾ ਸੀ, ਕਤਲ ਦਾ ਕੇਸ ਸੀਗਾ, ਉਹਦੇ 'ਚੋਂ ਬਰੀ ਕਰਤਾ। ਹੋਰ ਚਾਰ ਦਿਨਾਂ ਨੂੰ ਦੂਜੇ ਕੇਸਾਂ 'ਚੋਂ ਬਰੀ ਕਰ ਦੇਣਗੇ। ਉਸੇ ਤਰੀਕੇ ਨਾਲ ਹੀ ਬਹਿਬਲ ਕਲਾਂ ਦੇ ਵਿੱਚ ਗੋਲੀਆਂ ਚਲਾਉਣ ਵਾਲੇ ਲੋਕਾਂ ਨੂੰ ਤੁਸੀਂ ਚੰਡੀਗੜ੍ਹ ਦੇ ਵਿੱਚ ਜਿਹੜਾ ਅੱਜ ਕੇਸ ਆ ਬਹਿਬਲ ਕਲਾਂ ਤੋਂ ਤਬਦੀਲ ਕਰਕੇ ਚੰਡੀਗੜ੍ਹ, ਫਰੀਦਕੋਟ ਤੋਂ ਤਬਦੀਲ ਕਰਕੇ ਚੰਡੀਗੜ੍ਹ ਜਿਹੜਾ ਲੈ ਗਏ ਹੋ, ਇਹਦਾ ਸਿੱਧੀ ਮਨਸ਼ਾ ਜ਼ਾਹਰ ਹੁੰਦੀ ਹੈ ਸਰਕਾਰਾਂ ਦੀ ਤੇ ਇੱਥੋਂ ਦੇ ਸਿਸਟਮ ਦੀ ਕਿ ਇਹਨਾਂ ਦੋਸ਼ੀਆਂ ਨੂੰ ਇਹ ਬਰੀ ਕਰਨ ਜਾ ਰਹੇ ਨੇ। ਅੱਜ ਨਹੀਂ, ਹੋਰ ਥੋੜੇ ਦਿਨਾਂ ਦੇ ਵਿੱਚ ਆਪਾਂ ਨੂੰ ਖਬਰਾਂ ਮਿਲਣਗੀਆਂ ਬਰੀ ਕਰਨ ਦੀਆਂ। ਮੈਂ ਇੱਥੇ ਕਹਿਣਾ ਚਾਹੁੰਦਾ ਲੋਕਾਂ ਨੂੰ, ਇਹ ਤੇ ਫੈਸਲਾ ਲੈਣ, ਨਿਰਣਾ ਕਰਨ ਕਿ ਲੋਕ ਕੁਰਸੀਆਂ ਦੇ ਕਾਬਲ ਹੈਗੇ ਆ ਕਿ ਨਹੀਂ ਹੈਗੇ ਆ। ਤੇ ਦੂਸਰਾ, ਐਡਵੋਕੇਟ ਜਨਰਲ, ਇਹਨਾਂ ਨੂੰ ਸ਼ਰਮ ਆਉਣੀ ਚਾਹੀਦੀ ਹੈ ਕਿ ਤੁਸੀਂ ਜਾਂ ਸਰਕਾਰ ਨੂੰ ਸ਼ਰਮ ਆਉਣੀ ਚਾਹੀਦੀ ਹੈ ਕਿ ਤੁਹਾਡੇ ਬਿਆਨ ਜਿੱਥੇ ਆਉਣੇ ਚਾਹੀਦੇ ਕਿ ਅਸੀਂ ਚੈਲੰਜ ਕਰਦੇ ਹਾਂ, ਅਸੀਂ ਨਹੀਂ ਹੋਣ ਦਿਆਂਗੇ, ਅਸੀਂ ਇਹਨੂੰ ਰੋਕਾਂਗੇ, ਤੁਸੀਂ ਚੁੱਪ ਬੈਠੇ ਹੋ। ਸੋ ਪੰਜਾਬ ਦੇ ਲੋਕਾਂ ਨੂੰ ਬੇਨਤੀ ਕਰਦੇ ਹਾਂ ਕਿ ਇਨਸਾਫ ਸਾਨੂੰ ਆਪਣੇ ਆਪ ਕਰਨਾ ਪੈਣਾ। ਇਹਨਾਂ ਲੋਕਾਂ ਨੂੰ ਜੇਲ੍ਹਾਂ 'ਚ ਬੰਦ ਕਰਨ ਦੀ ਬਜਾਏ ਇਹਨਾਂ ਦੀਆਂ ਐਪਲੀਕੇਸ਼ਨਾਂ ਤੇ ਸੁਣਵਾਈਆਂ ਕਰ ਰਹੀ ਹੈ ਸਰਕਾਰ। ਕੀ ਇਹਨਾਂ ਨੂੰ ਤਾਂ ਜਿਨ੍ਹਾਂ ਨੇ ਗੋਲੀਆਂ ਮਾਰੀਆਂ, ਜਿਨ੍ਹਾਂ ਨਾਲ ਸਿਕਿਉਰਿਟੀ ਅੱਜ ਵੀ ਬਾਰਾਂ ਬਾਰਾਂ ਬੰਦੇ ਚੱਲਦੇ ਆ, ਤੁਸੀਂ ਹੋਰ ਲੈ ਲਓ ਬਾਰਾਂ ਬੰਦੇ, ਹੋਰ ਕਰ ਲਓ, ਚੌਵੀ ਬੰਦੇ ਕਰ ਲਓ, ਚਾਲੀ ਬੰਦੇ ਕਰ ਲਓ। ਇੱਕ ਬੰਦੇ ਦੀ ਐਪਲੀਕੇਸ਼ਨ ਤੇ ਉਹਦੀ ਉਹਦੀ ਉਹਦੇ ਹੱਲ ਨਿਕਲ ਸਕਦੇ ਆ, ਉਹਦੀਆਂ ਹਾਜ਼ਰੀਆਂ ਜਿਹੜੀਆਂ ਘਟ ਸਕਦੀਆਂ, ਉਹਨੂੰ ਅਦਾਲਤਾਂ 'ਚ ਘੱਟ ਬੁਲਾਇਆ ਜਾ ਸਕਦਾ ਜਾਂ ਉਹਨੂੰ ਇਹੋ ਜਿਹੇ ਫੈਸਲੇ ਸੁਣਾ ਕੇ ਜੇਲ੍ਹ 'ਚ ਬੰਦ ਕੀਤਾ ਜਾ ਸਕਦਾ। ਪਰ ਤੁਸੀਂ ਤਾਂ ਉਹਨਾਂ ਤੇ ਸੁਣਵਾਈਆਂ ਕਰਕੇ ਉਹਨਾਂ ਨੂੰ ਚੰਡੀਗੜ੍ਹ ਹੀ ਭੇਜ ਰਹੇ ਹੋ, ਜਿੱਥੇ ਉਹਨਾਂ ਦੀ ਮਾਰਫਤ ਹੈ। ਚੰਡੀਗੜ੍ਹ ਦੇ ਵਿੱਚ ਹਾਈ ਕੋਰਟ ਦੇ ਵਿੱਚ ਮੈਨੂੰ ਇੱਕ ਗੱਲ ਦੱਸੋ ਕਿ ਇਹੋ ਜਿਹੇ ਕਿਹੜੇ ਉੱਥੇ ਜੱਜਾਂ ਕੋਲੇ ਇੰਨੀ ਵਿਹਲ ਆ ਕਿ ਉਹ ਜਿਹੜੀ ਫਰੀਦਕੋਟ ਦੇ ਵਿੱਚ ਬਹਿਸ ਹੁੰਦੀ ਆ ਦੋ ਦੋ ਤਿੰਨ ਤਿੰਨ ਘੰਟੇ ਇਸ ਕੇਸ ਤੇ, ਉਹ ਚੰਡੀਗੜ੍ਹ ਬਹਿਸ ਕਰ ਸਕਣ। ਚੰਡੀਗੜ੍ਹ ਬੰਦਾ ਹਜੇ ਮਦਈ ਪੌੜੀਆਂ ਚੜ੍ਹਦਾ ਹੁੰਦਾ ਤਾਂ ਜੱਜ ਤਰੀਕ ਪਾ ਕੇ ਥੱਲੇ ਭੇਜ ਦਿੰਦਾ। ਦੋ ਤਿੰਨ ਸੌ ਕਿਲੋਮੀਟਰ ਦਾ ਬੰਦਾ ਸਫ਼ਰ ਕਰਕੇ ਜਾਂਦਾ ਚੰਡੀਗੜ੍ਹ, ਤਰੀਕ ਆ, ਤੇ ਉੱਥੇ ਜੱਜ ਜਦੋਂ ਨੂੰ ਪੌੜੀਆਂ ਤੇ ਤਾਂਹ ਚੜ੍ਹ ਕੇ ਉਹਦੀ ਕੋਰਟ 'ਚ ਲੱਭਦੇ ਆ, ਕੋਰਟ 'ਚ ਜਾਂਦੇ ਆ, ਉਦੋਂ ਨੂੰ ਜੱਜ ਦਾ ਪੀਏ ਜਾਂ ਜਿਹੜਾ ਉੱਥੇ ਬੈਠਾ ਹੁੰਦਾ ਉਹ ਤਰੀਕ ਪਾ ਕੇ ਅੱਗੇ ਥੱਲੇ ਭੇਜ ਦਿੰਦਾ ਵੀ ਇਹਦੀ ਤਰੀਕ ਪੈ ਗਈ। ਸੋ ਉੱਥੇ ਤਾਂ ਆਹ ਹਾਲ ਹੋਣਾ। ਅਸੀਂ ਕਿੱਧਰ ਆਪਣੇ ਡੇਢ ਸੌ ਦੋ ਸੌ ਬੰਦੇ ਨੂੰ ਗਵਾਹੀਆਂ ਦੇ ਲਈ ਚੰਡੀਗੜ੍ਹ ਲੈ ਕੇ ਜਾਵਾਂਗੇ? ਸੋ ਪੰਜਾਬ ਦੇ ਲੋਕਾਂ ਨੂੰ ਬੇਨਤੀ ਕਰਦੇ ਆ ਕਿ ਆਪਾਂ ਇਹਨਾਂ ਦੇ ਚਿਹਰੇ ਪਰਖੀਏ, ਇਹਨਾਂ ਦੇ ਚਿਹਰਿਆਂ ਤੋਂ ਨਕਾਬ ਆ ਜਿਹੜੇ ਲਾਹੁਣੇ ਪੈਣਗੇ ਸਾਨੂੰ, ਤੇ ਇਹਨਾਂ ਨੂੰ ਜਿਹੜਾ ਮੂੰਹ ਦੀ ਖਾਣੀ ਪਊਗੀ, ਜਿਹੜੇ ਚੌਵੀ ਚੌਵੀ ਘੰਟਿਆਂ ਦੇ ਵਿੱਚ ਲਾਰੇ ਲਾ ਕੇ ਲੋਕਾਂ ਨੂੰ ਮੂਰਖ ਬਣਾ ਕੇ ਸੱਤਾ ਦੇ ਵਿੱਚ ਬੈਠੇ ਆ। ਤੇ ਅੱਜ ਇਹਨਾਂ ਨੂੰ ਸੱਤਾ ਦਾ ਐਡਾ ਨਸ਼ਾ ਹੋਇਆ ਹੋਇਆ ਕਿ ਇਹਨਾਂ ਨੂੰ ਇਹ ਕੇਸ ਹੀ ਨਿੱਕੇ ਲੱਗਦੇ ਆ, ਇਹਨਾਂ ਨੂੰ ਇਹ ਬੰਦੇ ਮਰਿਆਂ ਦੀ ਗੱਲ ਤੇ ਗੱਲ ਕਰਨਾ ਵੀ ਠੀਕ ਨਹੀਂ ਲੱਗਦਾ। ਸੋ ਲੋਕਾਂ ਨੂੰ ਬੇਨਤੀ ਕਰਦੇ ਆ ਕਿ ਬੇਨਤੀਆਂ ਪ੍ਰਵਾਨ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।